ਔੜੀਆਂ ਕੱਢਣ ਤੋਂ ਬਾਅਦ ਜਿਹੜੀਆਂ ਉਹ ਤੁਹਾਨੂੰ ਬੂਟੇ ਦਿਖਾਉਣਾ ਮੈਂ ਕਿੱਦਾਂ ਲਾਏ। ਨਵੀਂ ਤਕਨੀਕ ਆਪਾਂ ਇੱਕ ਇੰਪਲੀਮੈਂਟ ਕੀਤੀ ਹੈ ਚੀਜ਼ ਆਪਾਂ ਇੱਕ। ਉਹ ਜੁਗਾੜ ਕਿਹੜਾ ਕੀਤਾ ਤੁਸੀਂ ਦੇਖੋ, ਜੁਗਾੜ ਕੀਤਾ ਕਿੰਨਾ ਘੈਂਟ ਜੁਗਾੜ ਕੀਤਾ ਆਪਾਂ। ਟੈਂਕੀ ਰੱਖੀ ਆ ਟਰੈਕਟਰ ਦੇ ਟਾਪੇ ਦੇ ਪਿੱਛੇ ਬਣਾ ਕੇ। ਕਿੰਨੇ ਸਾਲਾਂ ਬਾਅਦ ਸਹੇਲੀਆਂ ਮਿਲੀਆਂ, ਕੁੰਭ ਦੇ ਮੇਲੇ ਤੇ ਵਿਛੜੀਆਂ ਸੀ।
20 ਸਾਲ ਬਾਅਦ।
ਲੋ ਜੀ, ਝੋਨੇ ਤੋਂ ਬਾਅਦ ਹੁਣ ਆਪਾਂ ਸਫੈਦੇ ਲਾਏ ਜਾ ਰਹੇ ਆ। ਸਫੈਦੇ ਲਾ ਕੇ ਇਹ 'ਚ ਕਣਕ ਬੀਜ ਦੇਣੀ ਆਪਾਂ ਹੁਣ, ਕਿਉਂਕਿ ਜਿਹੜੀਆਂ ਔੜੀਆਂ ਆ ਉਹ ਰਿਜਰਾਂ ਨਾਲ ਕੱਢਤੀਆਂ ਆਪਾਂ। ਉਦੋਂ ਔੜੀਆਂ ਕੱਢਣ ਤੋਂ ਬਾਅਦ ਜਿਹੜੀਆਂ ਉਹ ਤੁਹਾਨੂੰ ਬੂਟੇ ਦਿਖਾਉਣਾ ਮੈਂ ਕਿੱਦਾਂ ਲਾਏ। ਨਵੀਂ ਤਕਨੀਕ ਆਪਾਂ ਇੱਕ ਇੰਪਲੀਮੈਂਟ ਕੀਤੀ ਹੈ ਚੀਜ਼ ਆਪਾਂ ਇੱਕ, ਤੁਹਾਨੂੰ ਉਹ ਦਿਖਾਉਂਦੇ ਆ ਆਪਾਂ ਕਿ ਕਿੱਦਾਂ ਕਿਸ ਹਿਸਾਬ ਨਾਲ ਚੱਲਦੀ ਆ। ਇਹ ਆ ਦੇਖਿਓ, ਆ ਰਿਜਰਾਂ ਨਾਲ ਇਦਾਂ ਔੜੀਆਂ ਮਾਰ ਲੈਣੀਆਂ ਸਾਰੀਆਂ। ਤੇ ਇਸ ਪ੍ਰਕਾਰ ਨਾਲ ਨਵਾਂ ਇੱਕ ਤਕਨੀਕ ਆਪਾਂ ਵਰਤੀ ਚਾਲੂ ਕੀਤੀ ਆ। ਉਹ ਆਲੇ ਦੁਆਲੇ ਜਿਹੜੇ ਆ ਉਹ ਵੱਟ ਪਾ ਦੇਣੀ, ਦੂਜੇ ਨਾਲ ਪਾ ਦੇਣੀ ਆ। ਇਹ ਆਹ ਲਓ ਜੀ, ਇਦਾਂ ਵੱਟ ਥੱਲੇ ਪਾਣੀ ਬੋਤਲ ਵੀ ਲੈ ਜੀ। ਇਹ ਸਾਰੀਆਂ ਇਦਾਂ ਹੀ ਔੜੀਆਂ ਮਾਰਤੀਆਂ ਆਪਾਂ ਸਾਰੇ ਪਾਸੇ। ਔਰ ਇਹ ਹੁਣ ਆਪਾਂ ਕੰਮ ਸ਼ੁਰੂ ਨਾਲ ਵੱਟਾਂ ਵੁੱਟਾਂ ਪਾ ਕੇ, ਵੈਰੀ ਗੁੱਡ। ਇਹ ਕੰਮ ਵਧੀਆ ਕੀਤਾ, ਵੱਟਾਂ ਵਾਲਾ ਕੰਮ। ਪਾਣੀ ਲੱਗ ਜੂਗਾ ਨਾਲੇ, ਨਾਲੇ ਪਾਣੀ ਫਿਰ ਜੂਗਾ ਏਦਾਂ ਰੱਖ ਕੇ। Very good.
ਉਹ 22 ਮਾਡਲ ਉਹ ਆ, ਕਹਿੰਦਾ ਰਹਿਣ ਦੇ, ਕੀ ਕਰਾਂਗੇ।
ਉਹ ਉੱਚਾ ਮਾਡਲ। ਮਿੱਤਰੋ, ਲਾਤਾ ਬੂਟੇ ਲਾਤੇ ਆ, ਪਾਣੀ ਪਾਉਣਾ ਬਸ ਉਹਨਾਂ ਨੂੰ ਆਪਾਂ। ਪਾਣੀ ਪਾ ਕੇ ਇੱਥੇ ਬੀਜਾਂਗੇ ਕਣਕ ਮੁੜ ਤੇ। ਹਾਂ, ਸਾਰੇ ਲੱਗੇ ਬੂਟੇ। ਬਣੀ ਗੱਲਬਾਤ ਐਂਡ ਬਾਬੇ ਐਂਡ। ਜੀ ਘਰਾਂ ਨੂੰ, ਭੁੱਖ ਬਹੁਤ ਲੱਗੀ ਆ। 2-3 ਘੰਟੇ ਹੋ ਗਏ ਲੱਗਿਆਂ ਨੂੰ ਆਪਾਂ ਨੂੰ, 3 ਘੰਟੇ। ਤੇ ਹੁਣ ਆਪਾਂ ਚੱਲਣੇ ਪਾਤੇ ਘਰ ਨੂੰ। ਬੜੀ ਮਿਹਨਤ ਲੱਗਦੀ ਭਰਾਵਾ, ਆਪਣਾ ਕੰਮ ਆਪ ਕਰੀਏ ਫੇਰ ਹੀ ਕੁਛ ਬਚਦਾ। ਲੇਬਰ ਤਾਂ ਕੱਖ ਨਹੀਂ ਛੱਡਦੀ ਵੀਰੇ, ਲੇਬਰ ਨਹੀਂ ਕੁਛ ਛੱਡਦੀ ਕੁਛ ਵੀ, ਹੈ ਕਿ ਨਹੀਂ? ਚਲੋ ਫਿਰ ਚਲੀਏ, ਟਾਟਾ ਬਾਏ ਬਾਏ। ਉਹ ਮਿੱਤਰ ਪਿਆਰਿਓ, ਪਾਣੀ ਪੈ ਜਾ ਰਿਹਾ ਹੁਣ। ਸਫੈਦੇ ਲੱਗਣ ਤੋਂ ਬਾਅਦ ਪਾਣੀ ਜਿਹੜਾ ਆ ਉਹ ਜ਼ਰੂਰ ਪਾਉਣਾ ਚਾਹੀਦਾ ਆ। ਉਹ ਜੁਗਾੜ ਕਿਹੜਾ ਕੀਤਾ ਤੁਸੀਂ ਦੇਖੋ, ਜੁਗਾੜ ਕੀਤਾ ਕਿੰਨਾ ਘੈਂਟ ਜੁਗਾੜ ਕੀਤਾ ਆਪਾਂ। ਟੈਂਕੀ ਰੱਖੀ ਆ ਟਰੈਕਟਰ ਦੇ ਟਾਪੇ ਦੇ ਪਿੱਛੇ ਬਣਾ ਕੇ, ਇਦਾਂ ਪਾਇਆ ਜਾ ਰਿਹਾ ਪਾਣੀ, ਹੈ ਨਾ? ਜੁਗਾੜ ਕੀਤਾ ਅਸਲੀ, ਟਰੈਕਟਰ ਦੇ ਪਿੱਛੇ ਪਾ ਕੇ। ਚਲੋ।
ਆਹ ਦੇਖੋ, ਇਦਾਂ ਲਾ ਕੇ ਇਦਾਂ ਪਾਣੀ ਪਈ ਜਾਣਾ ਨਾਲ ਨਾਲ। ਇਹ ਇਦਾਂ ਇੱਥੇ ਪੈਰ ਮਾਰ ਦੇਣਾ, ਇੱਧਰ ਪੈਰ ਮਾਰ ਦੇਣਾ, ਬਣ ਗਿਆ ਘੇਰਾ, ਘਰ ਬਣ ਗਿਆ ਘਰ। ਇੱਧਰ ਪੈਰ ਮਾਰ ਦੋ, ਇੱਧਰ ਪੈਰ ਮਾਰ ਦੋ, ਬਣ ਗਿਆ ਘਰ। ਠੀਕ ਆ, ਅੱਗੇ ਆ ਜਾਓ, ਇੱਧਰ ਪੈਰ ਮਾਰੋ, ਇੱਧਰ ਪੈਰ ਮਾਰ ਦੋ, ਬਣ ਗਿਆ ਘਰ। ਠੀਕ ਆ, ਇੱਦਾਂ ਪਾਣੀ ਪਾਉਣਾ ਹੁੰਦਾ, ਹੋ ਗਿਆ ਨਾ ਪਾਣੀ। ਇੱਦਾਂ ਲਾਈਦੇ ਪਾਣੀ ਮਿੱਤਰ ਪਿਆਰਿਓ, ਕਿ ਜ਼ਿਆਦਾ ਪਾਣੀ ਵੀ ਨਾ ਲਾਉਣਾ, ਕਣਕ ਬੀਜਣੀ ਫਿਰ ਇੱਥੇ ਆਪਾਂ, ਤੇ ਜੇ ਜ਼ਿਆਦਾ ਪਾਣੀ ਲਾਤਾ ਫਿਰ ਪੰਗਾ ਪੈਣਾ ਆਪਾਂ ਨੂੰ, ਤੇ ਹਿਸਾਬ ਦਾ ਪਾਣੀ ਲਾਉਣਾ। ਥੋੜਾ ਮੰਨ ਕੇ ਮੋਟਰ ਦਾ ਪਾਣੀ ਲਾ ਲਈਏ, ਪਰ ਮੋਟਰ ਦਾ ਕੰਮ ਫਿਰ ਗਿੱਲਾ ਹੋਣਾ ਸਾਰਾ ਹੀ। ਇਹ ਬੱਤਰ ਆਈ ਹੁਣ ਪੈਲੀ ਦੇ। ਲਓ ਜੀ, ਛੋਟੂ ਧੋ ਰਿਹਾ ਆਪਣਾ ਮੋਟਰਸਾਈਕਲ। ਹੈ ਹੈ ਹੂੰ, ਅੱਛਾ, ਹੂੰ ਹੂੰ। ਕੀ ਕਰਦੇ ਸੀਗੇ ਤੁਸੀਂ? ਤੁਸੀਂ ਆਪਣਾ, ਮੈਂ ਆਪਣਾ ਬੁਲਟ ਧੋਤਾ, ਇਹ ਵੀ ਆਪਣੇ ਮੋਟਰਸਾਈਕਲ ਧੋਂਦੇ ਆ। ਕੀ ਕਰਦੇ? ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਉੱਚੀਆਂ ਨੇ ਗੱਲਾਂ ਤੇਰੇ। ਕੀ ਕਰਦੇ ਸੀਗੇ? ਕੀ ਕਰਦੇ ਸੀ? ਧੋਂਦੇ ਸੀਗੇ? ਓਏ ਓਏ, ਸ਼ਾਵਾ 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 ਤੇਰੇ, ਸ਼ਾਵਾ ਤੇਰੇ। ਆਪਣਾ ਮੋਟਰਸਾਈਕਲ ਧੋਂਦਿਆ ਮੁੰਡਾ। ਓ ਸ਼ਾਵਾ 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 ਸ਼ਾਵਾ। ਹੈ ਹੈ ਹੈ। ਸ਼ਾਵਾ ਸ਼ਾਵਾ। ਠੀਕ ਹੈ, ਚੁੱਪ ਬੱਲੀਏ।
ਹੋਰ ਕਿੱਦਾਂ ਚੱਲਿਆ? ਉਹ ਮੈਂ ਕਿਹਾ ਚੱਲ ਪੈਣੇ ਸਾਲਾ, ਕੰਮ ਤਾਂ ਮੁੱਕਣੇ ਨਹੀਂ ਸਾਲੇ। ਅੱਗੇ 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 ਅੱਗੇ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਕਿੰਨੇ ਸਾਲਾਂ ਬਾਅਦ ਸਹੇਲੀਆਂ ਮਿਲੀਆਂ, ਕੁੰਭ ਦੇ ਮੇਲੇ ਤੇ ਵਿਛੜੀਆਂ ਸੀ।
20 ਸਾਲ ਬਾਅਦ।
ਐਂ ਦੇਖ ਸਹੂਲਤਾਂ ਦੋਵੇਂ ਕੁੜਮਣੀਆਂ ਹੈ, ਕੁੜਮਣੀਆਂ।
ਕੁੜਮਣੀਆਂ।
ਹਾਂ।
ਆਈਆਂ ਬੰਗੜੀਆਂ ਪਸੋਰੋਂ ਆਇਆ ਚੂੜਾ, ਲਾਹੌਰੋਂ ਆਈਆਂ ਬੰਗੜੀਆਂ ਪਸੋਰੋਂ ਆਇਆ ਚੂੜਾ। ਸੁਹਾਗ ਬਰੇ ਦੀਆਂ ਬੰਗੜੀਆਂ, ਸੁਹਾਗ ਬਰੇ ਦਾ ਚੂੜਾ, ਸੁਹਾਗ ਬਰੇ ਦੀਆਂ ਬੰਗੜੀਆਂ, ਸੁਹਾਗ ਬਰੇ ਦਾ ਚੂੜਾ। ਵੀਰੇ ਦੀਆਂ ਬੰਗੜੀਆਂ ਤੇ ਮਾਮੇ ਦਿੱਤਾ ਚੂੜਾ, ਵੀਰੇ ਦੀਆਂ ਬੰਗੜੀਆਂ ਤੇ ਮਾਮੇ ਦਿੱਤਾ ਚੂੜਾ। ਲਹਾ ਲੈ ਬੀਬੀ ਬੰਗੜੀਆਂ, ਚੜਾ ਲੈ ਬੀਬੀ ਚੂੜਾ ਲਹਾ ਲੈ ਬੀਬੀ ਬੰਗੜੀਆਂ, ਚੜਾ ਲੈ ਬੀਬੀ ਚੂੜਾ, ਸਵਾਰ ਬਰੇ ਦੀਆਂ।
ਚਲੋ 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 ਚਲੋ, ਸ਼ਾਬਾਸ਼ ਸ਼ਾਬਾਸ਼। ਰੁਕੋ ਰੁਕੋ, ਅੱਗੇ ਉਹ। ਅੱਛਾ, ਫੋਟੋ ਖਿੱਚਣੀ ਆ। ਪਿੱਛੇ ਸੰਗਤ। ਆਪਣੇ ਛੋਟੇ ਵੀਰ ਪ੍ਰਭ ਚੰਨੀ, ਚੇਤਨ ਸਿੰਘ ਰਾਮਗੜ੍ਹੀਆ, ਰੋਹਿਤ ਸਿੰਘ ਰਾਮਗੜ੍ਹੀਆ। ਕਹਿੰਦਾ ਹੱਥ ਮੋਢੇ ਤੇ ਅਲਾਉਡ ਨਹੀਂ ਉਹ ਗੈਰ ਬੰਦੇ ਨੂੰ। ਆਂਦਾ Deepika ਦਾ ਵਿਆਹ। ਚਲੋ ਯਾਰ, ਚਲੋ ਯਾਰ, ਫੋਟੋ, ਇਹ ਫੋਟੋ ਬਣੀ ਫੋਟੋ ਆਪਾਂ ਹੁਣ।
ਤੇਰਾ ਵੀ ਮਨ ਖਿਲਿਆ, ਆਓ ਕਰ ਦੂੰਗਾ ਸਭੇ ਪੂਰੀਆਂ ਨੀ ਤੇਰੀਆਂ ਡਿਮਾਂਡਾਂ ਜਿਹੜੀਆਂ। ਉੱਪਰ ਲੈ ਲਊਂਗਾ ਵਿੱਚ ਬੈਠ ਕੇ ਤੂੰ ਮਾਰੀ ਗੇੜੀਆਂ। ਵਿੱਚ ਬੈਠ ਕੇ ਤੂੰ ਮਾਰੀ ਗੇੜੀਆਂ।
ਨੀਲੇ ਵਾਲੇ ਵਾਲ ਮੋਢੇ ਮੋਢੇ ਰੱਖ ਕੇ ਨਿੱਤ ਫੋਟੋਆਂ ਕਰਾਉਣ ਨੂੰ ਕਰੇ।